ਸਾਬਕਾ AIG Malwinder Singh Sidhu ਨੇ ਆਪਣੇ ਅਫਸਰ ਜਵਾਈ ਦੇ ਉੱਤੇ ਗੋਲੀਆਂ ਕਿਉਂ ਮਾਰੀਆਂ? ਕਿਉਂ ਆਪਣੇ ਹੀ ਧੀ ਦੇ ਸੁਹਾਗ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਾਬਕਾ AIG Malwinder Singh Sidhu ਨੇ? ਕੋਰਟ ਰੂਮ ਦੇ ਅੰਦਰ ਧੜਾ ਧੜ ਗੋਲੀਆਂ ਚੱਲੀਆਂ, 4 ਰਾਉਂਡ ਫਾਇਰ ਹੋਏ, ਹਫਰਾ ਦਫਰੀ ਮਚ ਗਈ। ਆਖਿਰਕਾਰ ਕੋਰਟ ਰੂਮ ਦੇ ਅੰਦਰ ਅਸਲਾ ਲਿਆਉਣ ਦੀ ਮਨਜ਼ੂਰੀ ਕਿਹਨੇ ਦਿੱਤੀ? ਬੜੇ ਸਵਾਲ ਖੜੇ ਹੋ ਰਹੇ ਨੇ। ਇੱਥੋਂ ਤੱਕ ਸਵਾਲ ਚੁੱਕੇ ਜਾ ਰਹੇ ਨੇ ਕਿ ਸਾਬਕਾ AIG Malwinder Singh Sidhu ਨੇ ਆਪਣੇ ਜਵਾਈ ਨੂੰ ਗੱਡੀ ਚਾੜ੍ਹਨ ਤੋਂ ਪਹਿਲਾਂ ਗਲ ਲਾ ਕੇ ਕੀ ਕਿਹਾ? ਚੰਡੀਗੜ੍ਹ ਦੇ 43 ਸੈਕਟਰ ਦੇ ਵਿੱਚ ਜ਼ਿਲ੍ਹਾ ਅਦਾਲਤ ਦੇ ਕੋਰਟ ਰੂਮ ਦੇ ਅੰਦਰ ਅਚਾਨਕ ਹਫਰਾ ਦਫਰੀ ਮਚ ਗਈ ਉਸ ਵੇਲੇ ਜਦੋਂ ਤਾੜ-ਤਾੜ ਗੋਲੀਆਂ ਚੱਲਣ ਦੀ ਆਵਾਜ਼ਾਂ ਆਈਆਂ, 4 ਰਾਉਂਡ ਫਾਇਰ ਹੋਏ ਔਰ ਜਦੋਂ ਜਾ ਕੇ ਵੇਖਿਆ ਤਾਂ ਸਾਬਕਾ AIG Malwinder Singh Sidhu ਦਾ ਜਵਾਈ ਜ਼ਮੀਨ ਉੱਤੇ ਖੂਨ ਨਾਲ ਲੱਥਪੱਥ ਪਿਆ ਹੋਇਆ ਸੀ। ਇਲਜ਼ਾਮ ਲੱਗੇ ਕਿ ਸਾਬਕਾ AIG ਨੇ ਆਪਣੇ ਹੀ ਅਫਸਰ ਜਵਾਈ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ, ਪਰ ਆਖਿਰਕਾਰ ਵਿਵਾਦ ਕੀ ਹੈ? ਮਲਵਿੰਦਰ ਸਿੰਘ ਸਿੱਧੂ AIG ਰਹਿ ਚੁੱਕੇ ਨੇ, ਸਾਬਕਾ AIG ਨੇ, ਬਰਖਾਸਤ ਕਰ ਦਿੱਤਾ ਗਿਆ ਸੀ ਔਰ ਵਿਜੀਲੈਂਸ ਦੀ ਜਾਂਚ ਤੋਂ ਬਾਅਦ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਲੰਘੇ ਸਾਲ ਅਕਤੂਬਰ ਮਹੀਨੇ ਵਿੱਚ ਸਾਰੀ ਕਾਰਵਾਈ ਹੁੰਦੀ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਵਾਰਦਾਤ ਹੋਈ ਹੈ, ਜਿਹਦੇ ਵਿੱਚ ਆਪਣੇ ਹੀ ਜਵਾਈ ਹਰਪ੍ਰੀਤ ਸਿੰਘ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਇਹ ਉਸ ਗ੍ਰਿਫਤਾਰੀ ਦੇ ਨਾਲ ਲਿੰਕਡ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਬਦਲਾ ਲਿਆ ਗਿਆ। ਹੁਣ ਸਾਰੀ ਸਿਚੁਏਸ਼ਨ ਦੇ ਉੱਤੇ ਗੌਰ ਕਰਦੇ ਹਾਂ ਕਿ ਆਖਰਕਾਰ ਹੋਇਆ ਕੀ ਹੈ। ਦਰਅਸਲ ਕੋਰਟ ਰੂਮ ਜਿੱਥੇ ਮਲਵਿੰਦਰ ਸਿੰਘ ਸਿੱਧੂ 1:30 ਵਜੇ ਪਹੁੰਚਦੇ ਨੇ, ਉਹਨਾਂ ਤੋਂ ਪਹਿਲਾਂ ਯਾਨੀ ਕਿ 11:30 ਵਜੇ ਉਹਨਾਂ ਦਾ ਜਵਾਈ ਯਾਨੀ ਕਿ ਉਹਨਾਂ ਦੀ ਧੀ ਦਾ ਹਸਬੈਂਡ ਆਪਣੇ ਪਰਿਵਾਰ ਸਮੇਤ ਉੱਥੇ ਪਹੁੰਚ ਚੁੱਕਿਆ ਸੀ। ਡਿਵੋਰਸ ਦਾ ਕੇਸ ਚੱਲ ਰਿਹਾ ਸੀ। ਡਿਵੋਰਸ ਦੇ ਕੇਸ ਚੱਲਣ ਦੇ ਕਾਰਨ ਕੋਰਟ ਰੂਮ ਦੇ ਵਿੱਚ ਪਹੁੰਚਦੇ ਨੇ, ਕੋਰਟ ਵਿੱਚ ਪੇਸ਼ੀ ਹੁੰਦੀ ਹੈ, ਇਹ ਸੁਣਵਾਈ ਜਿਹੜੀ ਆ ਉਹ ਤਰੀਕ ਪਈ ਹੁੰਦੀ ਹੈ। ਉੱਥੇ ਜਾਂਦੇ ਨੇ, ਉੱਥੇ 1:30 ਵਜੇ ਮਲਵਿੰਦਰ ਸਿੰਘ ਸਿੱਧੂ ਪਹੁੰਚਦੇ ਨੇ, ਜਾ ਕੇ ਆਪਣੇ ਜਵਾਈ ਨੂੰ ਮਿਲਦੇ ਨੇ, ਆਪਣੇ ਜਵਾਈ ਦੇ ਨਾਲ ਗੱਲਬਾਤ ਕਰਦੇ ਨੇ, ਉੱਥੇ ਤੱਕ ਕਿ ਉਹਨੂੰ ਗਲ ਵੀ ਲਾਉਂਦੇ ਨੇ। ਗਲ ਲਾ ਕੇ ਆਪਣੇ ਜਵਾਈ ਨੂੰ ਇਹ ਕਹਿੰਦੇ ਨੇ ਕਿ ਅੱਜ ਸਾਰੇ ਮਾਮਲੇ ਖਤਮ ਕਰ ਦੇਣੇ ਨੇ, ਸਾਰੇ ਮਾਮਲੇ ਸੁਲਝਾ ਦੇਣੇ ਨੇ। ਔਰ ਉਸ ਤੋਂ ਬਾਅਦ ਵਾਪਰਦਾ ਅਸਲ ਕਾਂਡ।
ਗੋਲੀਆਂ ਮਾਰਨ ਤੋਂ ਠੀਕ ਪਹਿਲਾਂ ਆਪਣੇ ਜਵਾਈ ਨੂੰ ਗਲ ਲਾ ਕੇ ਕਿਹਾ ਜਾਂਦਾ ਹੈ ਕਿ ਅੱਜ ਸਾਰੇ ਮਾਮਲੇ ਨਜਿੱਠ ਦੇਣੇ ਨੇ, ਅੱਜ ਸਾਰੇ ਮਾਮਲੇ ਹੱਲ ਕਰ ਦੇਣੇ ਨੇ। ਅਗਲਾ ਬੰਦਾ ਵੀ, ਯਾਨੀ ਕਿ ਉਹਨਾਂ ਦਾ ਜਵਾਈ ਵੀ ਥੋੜਾ ਕੌਨਫੀਡੈਂਸ 'ਚ ਆ ਗਿਆ ਕਿ ਸ਼ਾਇਦ ਅੱਜ ਸਭ ਸਹੀ ਹੋ ਸਕਦਾ, ਅੱਜ ਜਿਹੜੇ ਰਿਸ਼ਤੇ ਟੁੱਟੇ ਹੋਏ ਨੇ ਸ਼ਾਇਦ ਉਹ ਵਾਪਸ ਗੰਢ ਸਕਦੇ ਨੇ, ਜਾਂ ਫਿਰ ਜਿਹੜਾ ਇਹ ਸਾਰਾ ਵਿਵਾਦ ਚੱਲਦਾ ਪਿਆ ਇਹ ਮੁੱਕ ਸਕਦਾ ਹੈ, ਕਿਸੇ ਹੱਦ ਤੱਕ ਪਹੁੰਚ ਸਕਦਾ ਹੈ, ਇਹ ਵੀ ਸੋਚਿਆ ਹੋ ਸਕਦਾ। ਉਸੇ ਦੌਰਾਨ ਕੋਰਟ ਰੂਮ ਦੇ ਵਿੱਚ ਖੜੇ ਮਲਵਿੰਦਰ ਸਿੱਧੂ ਨੇ ਆਪਣੇ ਜਵਾਈ ਹਰਪ੍ਰੀਤ ਸਿੰਘ ਨੂੰ ਬਾਥਰੂਮ ਦਾ ਰਸਤਾ ਪੁੱਛਿਆ, ਵਾਸ਼ਰੂਮ ਦਾ ਰਸਤਾ ਪੁੱਛਿਆ। ਹਰਪ੍ਰੀਤ ਆਪਣੇ ਸਹੁਰਾ ਸਾਹਿਬ ਯਾਨੀ ਕਿ ਮਲਵਿੰਦਰ ਸਿੰਘ ਸਿੱਧੂ ਸਾਬਕਾ AIG ਨੂੰ ਵਾਸ਼ਰੂਮ ਦਾ ਰਾਹ ਦਿਖਾਉਣ ਜਾਂਦੇ ਨੇ। ਅਜੇ ਬਾਹਰ ਨੂੰ ਨਿਕਲੇ ਤੇ ਉਸ ਰਾਹ ਨੂੰ ਪਏ ਸੀ ਕਿ ਅੱਗੇ ਜਾ ਕੇ ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। ਤਾੜ-ਤਾੜ ਗੋਲੀਆਂ ਚੱਲਦੀਆਂ, 4 ਰਾਉਂਡ ਫਾਇਰ ਹੁੰਦੇ ਨੇ ਔਰ ਉਹਨਾਂ ਦੇ ਵਿੱਚੋਂ 2 ਗੋਲੀਆਂ ਹਰਪ੍ਰੀਤ ਸਿੱਧੂ ਦੇ ਸਰੀਰ ਨੂੰ ਵਿੰਨ੍ਹਦਿਆਂ ਹੋਈਆਂ ਲੰਘ ਜਾਂਦੀਆਂ ਨੇ। 2 ਰਾਉਂਡ ਮਿਸ ਹੁੰਦੇ ਨੇ, 2 ਗੋਲੀਆਂ ਹਰਪ੍ਰੀਤ ਸਿੰਘ ਨੂੰ ਲੱਗਦੀਆਂ ਨੇ। ਔਰ ਦੂਜੇ ਪਾਸੇ ਮਲਵਿੰਦਰ ਸਿੰਘ ਸਿੱਧੂ ਇਹ ਕਾਂਡ ਕਰਨ ਤੋਂ ਬਾਅਦ ਭੱਜ ਕੇ ਦੂਸਰੇ ਕੋਰਟ ਰੂਮ ਦੇ ਅੰਦਰ ਵੜ ਕੇ ਤੇ ਅੰਦਰੋਂ ਕੁੰਡੀ ਲਾ ਲੈਂਦੇ ਨੇ। ਫੌਰੀ ਤੌਰ ਦੇ ਉੱਤੇ ਹਰਪ੍ਰੀਤ ਸਿੰਘ ਦਾ ਪਰਿਵਾਰ ਉੱਥੇ ਪਹੁੰਚਦਾ, ਵੇਖਦਾ ਕਿ ਉਹਨਾਂ ਦਾ ਪੁੱਤ ਜ਼ਮੀਨ ਉੱਤੇ ਖੂਨ ਦੇ ਨਾਲ ਲੱਥ-ਪੱਥ ਪਿਆ ਹੁੰਦਾ। ਫੌਰੀ ਤੌਰ ਦੇ ਉੱਤੇ ਕੋਈ ਉਸ ਵੇਲੇ ਮੈਡੀਕਲ ਹੈਲਪ ਨਹੀਂ ਮਿਲ ਪਾਉਂਦੀ ਤਾਂ PGI ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦਕਿ PGI ਪਹੁੰਚਣ ਤੋਂ ਬਾਅਦ ਉੱਥੇ ਹਰਪ੍ਰੀਤ ਸਿੰਘ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਆਪਣਾ ਕੋਰਸ ਆਫ ਐਕਸ਼ਨ ਦਿਖਾਇਆ, ਮਲਵਿੰਦਰ ਸਿੰਘ ਸਿੱਧੂ ਨੂੰ ਹਿਰਾਸਤ ਵਿੱਚ ਲਿਆ ਗਿਆ, ਅਰੈਸਟ ਕਰ ਲਿਆ ਗਿਆ ਫਿਰ, ਔਰ ਉਸ ਤੋਂ ਬਾਅਦ ਅਗਲੀ ਤਫਤੀਸ਼ ਜਿਹੜੀ ਹੈ ਉਹ ਆਰੰਭ ਦਿੱਤੀ ਗਈ ਹੈ। ਪਰ ਇਹ ਸਾਰਾ ਵਾਕਿਆ ਵਾਪਰਿਆ ਕਿਉਂ ਹੈ, ਇਹਦਾ ਇਤਿਹਾਸ ਕੀ ਹੈ, ਕਿਉਂ ਇਸ ਤਰ੍ਹਾਂ ਵਾਪਰਿਆ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। AIG ਸਿੱਧੂ ਦੀ ਇੱਕ ਕੁੜੀ ਜਿਸ ਦਾ ਨਾਮ ਅਮਿਤੋਜ ਕੌਰ ਹੈ, ਉਹ ਬਾਅਦ ਵਿੱਚ ਕੈਨੇਡਾ ਚਲੇ ਜਾਂਦੇ ਨੇ, ਪਰ ਉਹਨਾਂ ਦਾ ਵਿਆਹ 2023 ਦੇ ਵਿੱਚ ਹੁੰਦਾ। 2023 ਦੇ ਵਿੱਚ ਵਿਆਹ ਹੋਇਆ, ਮਹਿਜ਼ 69 ਦਿਨ ਉਹ ਆਪਣੇ ਪਤੀ ਦੇ ਨਾਲ ਰਹਿੰਦੇ ਨੇ ਤੇ ਉਸ ਤੋਂ ਬਾਅਦ ਡਾਈਵੋਰਸ ਦਾ ਇੱਕ ਕੇਸ ਫਾਈਲ ਹੁੰਦਾ। ਡਾਈਵੋਰਸ ਦੇ ਉਸ ਕੇਸ ਫਾਈਲ ਹੋਣ ਤੋਂ ਬਾਅਦ ਲੀਆਂ ਜ਼ਿਆਦਾਤਰ ਗਤੀਵਿਧੀਆਂ ਜਿਹੜੀਆਂ ਨੇ ਉਹ ਮਲਵਿੰਦਰ ਸਿੱਧੂ ਦੀਆਂ ਨਜ਼ਰ ਆਈਆਂ ਨੇ, ਕਿਉਂਕਿ ਮਲਵਿੰਦਰ ਸਿੱਧੂ ਉਹਨਾਂ ਪੇਸ਼ੀਆਂ ਦੇ ਉੱਤੇ ਆਉਂਦੇ ਨਜ਼ਰ ਆਏ ਨੇ। ਪਰ ਉਹਨਾਂ ਦੀ ਕੁੜੀ ਜਿਸ ਦਾ ਨਾਮ ਅਮਿਤੋਜ ਕੌਰ ਹੈ, ਉਹ ਕੈਨੇਡਾ ਚਲੀ ਜਾਂਦੀ ਹੈ, ਉਹਨਾਂ ਨੂੰ ਕੈਨੇਡਾ ਭੇਜ ਦਿੱਤਾ ਜਾਂਦਾ ਹੈ। ਮਲਵਿੰਦਰ ਸਿੰਘ ਸਿੱਧੂ ਜਿਹੜੇ ਸਾਬਕਾ AIG ਹੈ, ਉਹ ਇਸ ਪੂਰੇ ਮਾਮਲੇ ਦੀ ਪੈਰਵੀ ਕਰ ਰਹੇ ਹੁੰਦੇ ਨੇ, ਇਸ ਪੂਰੇ ਕੇਸ ਦੇ ਵਿੱਚ ਆਪ ਜਾ ਰਹੇ ਹੁੰਦੇ ਨੇ। ਲੰਘੇ ਸਾਲ ਸਾਬਕਾ AIG Malwinder Singh Sidhu vigilance ਦੀ ਜਾਂਚ ਵਿੱਚ ਫਸਦੇ ਨੇ। ਆਮਦਨ ਤੋਂ ਜ਼ਿਆਦਾ ਜਾਇਦਾਦ ਦਾ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਜਿਹੜਾ ਉਹ ਦਰਜ ਹੁੰਦਾ ਹੈ ਔਰ ਉਸ ਦੇ ਵਿੱਚ ਗ੍ਰਿਫਤਾਰੀ ਵੀ ਝੱਲਣੀ ਪੈਂਦੀ ਹੈ। ਲੰਮਾ ਸਮਾਂ ਜੇਲ੍ਹ 'ਚ ਰਹਿੰਦੇ ਨੇ, ਜੇਲ੍ਹ ਤੋਂ ਬਾਹਰ ਆਉਂਦੇ ਨੇ ਔਰ ਦੱਸਿਆ ਜਾ ਰਿਹਾ ਕਿ ਇਸੇ ਕਾਰਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਇਲਜ਼ਾਮ ਜਿਹੜੇ ਨੇ ਉਹਨਾਂ ਦੇ ਜਵਾਈ ਜਿਹੜਾ ਅਫਸਰ ਹੈ ਹਰਪ੍ਰੀਤ ਸਿੰਘ, ਉਸ ਨੇ ਲਗਾਏ। ਹਰਪ੍ਰੀਤ ਸਿੰਘ ਦੇ ਕਾਰਨ, ਆਪਣੇ ਜਵਾਈ ਦੇ ਕਾਰਨ ਉਹਨਾਂ ਨੇ ਜੇਲ੍ਹ ਭੋਗੀ ਹੈ। ਇਹਨਾਂ ਸਾਰੇ ਮਾਮਲਿਆਂ ਦੇ ਚੱਲਦੇ ਹੋਏ ਦੱਸਿਆ ਜਾ ਰਿਹਾ ਕਿ ਉਹ ਇਸ ਗੱਲ ਦਾ ਬਦਲਾ ਲੈਣਾ ਚਾਹੁੰਦੇ ਸਨ, ਜਿਸ ਵਾਸਤੇ ਲੰਘੇ ਦਿਨੀਂ ਕੋਰਟ ਰੂਮ ਦੇ ਵਿੱਚ ਅਚਾਨਕ ਗੋਲੀਆਂ ਚਲਾ ਦਿੱਤੀਆਂ ਆਪਣੇ ਹੀ ਜਵਾਈ ਦੇ ਉੱਤੇ। ਔਰ ਹੈਰਾਨੀ ਹੁੰਦੀ ਹੈ, ਆਪਣੇ ਹੀ ਜਵਾਈ ਨੂੰ ਗੋਲੀਆਂ ਮਾਰਨ ਤੋਂ ਪਹਿਲਾਂ ਉਸ ਨੂੰ ਗਲ ਲਾਉਂਦੇ ਨੇ, ਗਲ ਲਾ ਕੇ ਕਹਿੰਦੇ ਨੇ ਕਿ ਅੱਜ ਸਾਰਾ ਕੁਝ ਨਿਬੇੜ ਦਿਆਂਗੇ। ਬੜੇ ਪਿਆਰ ਦੇ ਨਾਲ, ਸਨੇਹਪੂਰਵਕ ਤਰੀਕੇ ਨਾਲ ਕਹਿੰਦੇ ਨੇ ਕਿ ਅੱਜ ਤਾਂ ਸਾਰਾ ਹੀ ਨਿਬੇੜ ਦੇਣਾ। ਜਿਵੇਂ ਸੁਭਾਵਿਕ ਤੌਰ ਤੇ ਕੋਈ ਵਿਅਕਤੀ ਕਹਿੰਦਾ ਜਿਹਦਾ ਕੋਈ ਮਸਲਾ ਫਸਿਆ ਹੋਵੇ ਆਪਣੇ ਰਿਸ਼ਤੇਦਾਰ ਨੇ ਕਿ ਛੱਡ, ਅੱਜ ਸਾਰਾ ਕੁਝ ਨਿਬੇੜ ਦਿਆਂਗੇ, ਪਹਿਲਾਂ ਵਾਂਗ ਹੱਥ ਵਧਾਉਂਦੇ ਹਾਂ ਅੱਗੇ ਤੇ ਪਹਿਲਾਂ ਵਾਂਗ ਹੀ ਰਹਿੰਦੇ ਹਾਂ। ਪਰ ਕਿਹਨੂੰ ਪਤਾ ਸੀ ਕਿ ਇਸ ਸਨੇਹ ਭਰੇ ਬਿਰਤਾਂਤ ਤੋਂ ਬਾਅਦ ਜੋ ਵਾਪਰਨ ਵਾਲਾ ਉਹ ਖੂਨੀ ਕਾਂਡ, ਇੱਕ ਸਹੁਰਾ ਆਪਣੇ ਹੀ ਜਵਾਈ ਦਾ ਕਾਤਲ ਬਣ ਜਾਵੇਗਾ। ਪੁਲਿਸ ਨੇ ਕੋਰਸ ਆਫ ਐਕਸ਼ਨ ਅਮਲ ਦੇ ਵਿੱਚ ਲਿਆਂਦਾ, ਗ੍ਰਿਫਤਾਰ ਕਰ ਲਿਆ ਗਿਆ, ਅਗਲੀ ਜਿਹੜੀ ਹੈ ਉਹ ਕਾਰਵਾਈ ਉਲੀਕ ਦਿੱਤੀ ਗਈ ਹੈ। ਪਰ ਹੈਰਾਨੀ ਦੀ ਗੱਲ ਹੈ, ਇਹ ਸਾਰਾ ਮਾਮਲਾ ਕਿਸ ਤਰ੍ਹਾਂ ਅਮਲ ਦੇ ਵਿੱਚ ਆਇਆ। ਜੇ ਮਲਵਿੰਦਰ ਸਿੰਘ ਸਿੱਧੂ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਤੇ 6 ਵੱਖ-ਵੱਖ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਧੋਖਾਧੜੀ, ਰਿਸ਼ਵਤਖੋਰੀ ਅਤੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਵੀ ਹੈਗਾ। ਔਰ ਦੂਜੇ ਪਾਸੇ ਹੁਣ ਉਹਨਾਂ ਦੇ ਉੱਤੇ ਇੱਕ ਕਤਲ ਦਾ ਮਾਮਲਾ ਵੀ ਜਿਹੜਾ ਉਹ ਦਰਜ ਕਰ ਲਿਆ ਗਿਆ। ਕਤਲ ਦਾ ਮਾਮਲਾ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ। ਡਿਵੋਰਸ ਦਾ ਕੇਸ ਚੱਲਦਾ ਪਿਆ ਸੀ ਉਹਨਾਂ ਦੀ ਬੇਟੀ ਦਾ, ਜੇ ਡਿਵੋਰਸ ਨਹੀਂ ਸੀ ਹੋਇਆ, ਪਰ ਇਸ ਦੇ ਬਾਵਜੂਦ ਉਹਨਾਂ ਨੇ ਆਪਣੇ ਜਵਾਈ ਦਾ ਕਤਲ ਕਰ ਦਿੱਤਾ। ਔਰ ਨਾਲ ਦੀ ਨਾਲ ਹੁਣ ਸਵਾਲ ਇਹ ਵੀ ਖੜਦਾ ਕਿ ਜਿੱਥੇ ਕੋਰਟ ਰੂਮ ਦੇ 8 ਦਰਵਾਜ਼ੇ ਨੇ, 8 ਦਰਵਾਜ਼ਿਆਂ ਦੇ ਉੱਤੇ ਮੈਟਲ ਡਿਟੈਕਟਰ ਲੱਗਿਆ ਹੋਇਆ ਹੈ, 8 ਦਰਵਾਜ਼ਿਆਂ ਦੇ ਉੱਤੇ ਪੁਲਿਸ ਮੌਜੂਦ ਹੈ, ਪੁਲਿਸ ਤਾਇਨਾਤ ਹੈ, ਪੁਲਿਸ ਕਰਮੀ ਹੈਗੇ ਨੇ, ਇਸ ਦੇ ਬਾਵਜੂਦ ਉਹ ਕਿਸ ਤਰ੍ਹਾਂ ਆਪਣੇ ਨਾਲ ਭਰਿਆ ਹੋਇਆ ਰਿਵਾਲਵਰ ਲੈ ਕੇ ਤੇ ਕੋਰਟ ਰੂਮ ਦੇ ਵਿੱਚ ਐਂਟਰ ਕਰ ਗਏ? ਕਿਸ ਤਰ੍ਹਾਂ ਉਹ ਆਪਣੇ ਨਾਲ ਅਸਲਾ ਲੈ ਗਏ? ਕਿਸ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਅਸਲਾ ਲਿਜਾਣ ਦੀ? ਬੜੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਆਪਣੇ ਹੀ ਅਫਸਰ ਜਵਾਈ ਦਾ ਕਤਲ ਕਰਨ ਤੋਂ ਬਾਅਦ ਪੁਲਿਸ ਦੀ ਗ੍ਰਿਫਤ ਦੇ ਵਿੱਚ Malwinder Sidhu।
Subscribe to Oneindia channel and never miss an update.